ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਦੋ ਗਾਵਾਂ ਤੇ ਇੱਕ ਮੱਝ, ਠੀਕ ਹੈ ਜੀ, ਵਿਕਾਊ ਆ ਜੀ। ਤੇ ਬਾਈ ਅੱਜ ਬਾਹਰ ਗਿਆ ਵਾ ਤੇ ਫੋਨ ਤੇ ਬਾਈ ਜੀ ਨਾਲ ਗੱਲਬਾਤ ਕਰ ਲਿਓ, ਠੀਕ ਹੈ ਜੀ। ਆ ਮੱਝ ਸੂਈ ਵੀ ਆ, ਠੀਕ ਹੈ ਜੀ। ਤੇ ਰੇਟ ਰੂਟ ਦਾ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ ਜੀ, ਠੀਕ ਹੈ ਜੀ। ਤੇ ਇੱਕ ਆ ਗਾਂ ਤੋਕੜ, ਮਗਰ ਬੱਚਾ, ਇਹ ਵੀ ਦੇਖ ਸਕਦੇ ਜੀ। ਜੇ ਕਿਸੇ ਦੇ ਇਹ ਫਿੱਟ ਆਈ ਤਾਂ ਬਾਈ ਨਾਲ ਕਰੀ ਸੀ ਰੇਟ ਤੇ ਗੱਲ, ਕਹਿੰਦਾ ਪੱਚੀ ਕੁ ਹਜ਼ਾਰ ਰੁਪਈਆ ਰੇਟ ਆ ਜੀ ਇਹਦਾ। ਤੇ ਦੁੱਧ ਦਾ ਫੋਨ ਤੇ ਬਾਈ ਨਾਲ ਗੱਲ ਹੀ ਕਰ ਲਿਓ ਕਿੰਨੇ ਦਿੰਦੇ ਆ, ਠੀਕ ਹੈ ਜੀ। ਤੇ ਇੱਕ ਆਹ ਸੀ ਗਾਂ ਖੜ੍ਹੀ ਜੀ, ਠੀਕ ਹੈ ਜੀ। ਇਹ ਵੀ ਤੋਕੜ ਆ ਜੀ, ਬੱਚਾ ਹੈ ਨਹੀਂ ਇਹਦੇ ਮਗਰ, ਫੋਨ ਤੇ ਗੱਲ ਹੀ ਹੋਈ ਸੀ। ਤੇ ਬਾਈ ਜੀ ਨਾਲ ਕੰਟੈਕਟ ਕਰ ਲਿਓ, ਫੋਨ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ, ਓਕੇ ਬਾਏ।